ਦੇਵ ਸਿੰਘ ਪ੍ਰਧਾਨ ਇੰਡੀਅਨ ਫਾਰਮਰ ਐਸੋਸੀਏਸ਼ਨ, ਉਹ ਚਾਰ ਮਿੰਟ ਵਾਸਤੇ, ਔਰ ਉਸ ਤੋਂ ਬਾਅਦ ਬਾਬਾ ਲਾਭ ਸਿੰਘ ਜੀ ਦੋ ਮਿੰਟ ਵਾਸਤੇ ਸੰਗਤਾਂ ਨੂੰ ਸੰਬੋਧਿਤ ਹੋਣਗੇ। ਬਲਦੇਵ ਸਿੰਘ ਜੀ ਪ੍ਰਧਾਨ ਸਾਹਿਬ, ਸੰਗਤਾਂ ਨੂੰ ਬੇਨਤੀ ਹੈ ਸਿਰਫ ਵੀਹ ਪੱਚੀ ਮਿੰਟ ਤੁਹਾਡੇ ਹੋਰ ਲੈਣੇ ਨੇ। ਗਰਮੀ ਭਾਵੇਂ ਬਹੁਤ ਹੈ, ਤੁਸੀਂ ਬੜੇ ਪਿਆਰ ਸਤਿਕਾਰ ਨਾਲ ਬੈਠੇ ਹੋਏ ਹੋ। ਬਾਬਾ ਲਾਭ ਸਿੰਘ ਜੀ ਦੋ ਮਿੰਟ ਵਾਸਤੇ ਸੰਗਤਾਂ ਨੂੰ ਸੰਬੋਧਿਤ ਹੋਣਗੇ।
ਗੁਰੂ ਰੂਪ ਸਾਧ ਸੰਗਤ ਜੀ, ਕਰੋ ਰਸਨਾ ਪਵਿੱਤਰ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ। ਥੋੜਾ ਨਾਮ ਜਪ ਲਈਏ ਦੋ ਮਿੰਟ। ਕਿੰਨੀ ਸੰਗਤ ਹੈ ਛਾਜੜੇ ਦੇ ਵਾਂਗੂ ਸਭ ਕੁ ਲੜਾ ਦੇ ਜਾਏਗਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ। ਗੁਰੂ ਰੂਪ ਸਾਧ ਸੰਗਤ ਜੀ, ਜੋ ਜਥੇਬੰਦੀ ਆਪਣਾ ਕਿਸਾਨ ਯੂਨੀਅਨ ਸਾਡੇ ਜਥੇਦਾਰ ਦੀ ਪ੍ਰਧਾਨ ਜੀ ਬੈਠੇ ਨੇ, ਸਿਰ ਝੁਕਦਾ ਹੈ। ਕਹਿੰਦੇ ਇੱਕ ਤੇ ਦੋ ਗਿਆਰਾਂ ਤੇ ਤੀਜੀ ਸੰਗਤ ਹੋ ਜੀ ਤੇ ਤੇਰਾਂ ਬਣ ਗਏ। ਬੋਲੋ ਜੀ ਸਤਿਨਾਮ ਸ਼੍ਰੀ। ਜਿੱਥੇ ਤੇਰਾਂ ਆ ਜੇ ਨਾ ਫਿਰ ਉੱਥੇ ਬੱਲੇ ਬੱਲੇ ਹੀ ਹੈ। ਬੋਲੋ ਜੀ ਸਤਿਨਾਮ ਸ਼੍ਰੀ। ਤੁਹਾਡਾ ਕੰਮ ਹੈ ਕੀਰਤ ਕਰਨਾ, ਨਾਮ ਜਪਣਾ, ਵੰਡ ਕੇ ਛਕਣਾ, ਘਾਲ ਖਾਏ ਕੁਛ ਹੱਥੋਂ ਦੇ ਨਾਨਕ ਰਾਹ। ਪਰ ਸਰਕਾਰਾਂ ਕੋਲ ਕੀ ਹੈ? ਝੂਠ ਬੋਲਣਾ, ਵੋਟਾਂ ਲੈਣੀਆਂ ਤੇ ਗੋਲੀਆਂ ਚਲਾਉਣੀਆਂ। ਬੋਲੋ ਜੀ ਸਤਿਨਾਮ ਸ਼੍ਰੀ। ਜਹਾਂ ਗਿਆਨ ਤਹ ਧਰਮ ਹੈ, ਜਹ ਲੋਭ ਤੇ ਕਾਲ, ਜਹਾਂ ਝੂਠ ਤੇ ਪਾਪ ਹੈ, ਜਾਂ ਖਿਮਾ ਤਾਂ ਆਪ। ਇਹ ਦੋਏ ਕੋਰਮਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਮੈਂ ਆਪਣੇ ਇਲਾਕੇ ਦੀਆਂ ਸੰਗਤਾਂ, ਜਿੱਥੋਂ ਕੋਨੇ ਕੋਨੇ ਤੋਂ ਸੰਗਤਾਂ ਆਈਆਂ ਨੇ ਗੁਰੂ ਕੀ ਨਗਰੀ ਤੋਂ, ਜੁਗ ਜੁਗ ਵਸਦੀ ਰਹੇ ਗੁਰੂ ਰਾਮਦਾਸ ਤੇਰੀ ਆਪ ਸਹਾਈ ਹੋਆ, ਸੱਚੇ ਦਾ ਸੱਚਾ ਟੋਆ। ਦਾਸ ਦੀ ਡਿਊਟੀ ਲੱਗੀ ਸੀ, ਇੱਕ ਦਾਸ ਜ਼ਿਮੀਂਦਾਰ ਦੇ ਨਾਤੇ ਹੋ ਕੇ ਮੈਨੂੰ ਬਾਬਾ ਜੀ ਕਹਿੰਦੇ ਨੇ ਹੈ ਸੀ ਗ੍ਰਸਤੀ ਹੋਆ, ਕਿਉਂਕਿ ਪਿਆਰਿਓ ਇੱਕ ਮਹਾਂਪੁਰਸ਼ਾਂ ਨਾਲ ਕੇ ਇੱਕ ਘਰ ਸੇਵਾ ਕਰਦਾ ਹੈ। ਕਬੀਰਾ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਾ ਸੰਤ ਜਪਾਵੇ। ਮੇਰਾ ਛੋਟਾ ਵੀਰ ਚਾਚਾ ਜੀ ਦਾ ਮੁੰਡਾ ਸ਼ਹੀਦ ਹੋਇਆ ਵੀਹ ਇੱਕੀ ਦੇ ਵਿੱਚ, ਜਿੱਥੇ ਮੇਰੀ ਲੰਗਰ ਦੀ ਡਿਊਟੀ ਅੱਜ ਵੀ ਸਾਡੇ ਜਥੇਬੰਦੀਆਂ ਨੇ ਡਿਊਟੀ ਲਾਈ ਸੀ ਕਿ ਬਾਬਾ ਜੀ ਸਵੇਰੇ ਸੰਗਤ ਬੜੀ ਆਉਣੀ ਹੈ। ਮੈਂ ਸਿੰਘਾਂ ਨੂੰ ਕਿਹਾ ਚਿੰਨੀ ਭਰ ਲਓ ਤੇ ਦੁੱਧ ਦੇ ਡਰਮ ਭਰ ਲਓ, ਲੱਸੀ ਕੋਈ ਘਾਟ ਨਾ ਆਵੇ। ਕਿੱਥੋਂ ਆਉਂਦਾ ਹੈ ਇਹ? ਵਾਨੀਆਂ ਡਵਾਨੀਆਂ ਦੇ ਘਰਾਂ 'ਚ ਨਹੀਂ ਆਉਂਦਾ, ਤੁਹਾਡੇ ਘਰਾਂ 'ਚ ਆਉਂਦਾ ਬਾਬਾ ਟੱਲ।
ਪੱਕੀਆਂ ਪਕਾਈਆਂ ਸੂਰਾ ਸਭ ਪਛਾਣੀ ਹੈ, ਜੋ ਲੜੈ ਦੀਨ ਕੇ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ। ਪਿਆਰਿਓ, ਕਬੀਰਾ ਜਿਸ ਮਰਨੇ ਤੇ ਜੱਗ ਡਰੇ ਮੇਰੇ ਮਨ, ਉਹ ਮਰਨੇ ਹੀ ਤੋਂ ਪਾਈਐ ਪੂਰਨ ਪਰਮਾ। ਕਬੀਰਾ ਮਰਦਾ ਮਰਦਾ ਜਗ ਮੁਆ ਮਰ ਵੀ ਨਾ ਜਾਣਿਆ, ਐਸੀ ਮਰਨੀ ਬਹੁ ਨਾ ਮਰਨਾ। ਅੱਜ ਪਿਆਰਿਓ, ਜੇਠ ਦੇ ਮਹੀਨੇ ਅੱਖਾਂ 'ਚ ਦੁੱਧ ਨਹੀਂ ਪੈਂਦਾ, ਇੱਥੇ ਦੁੱਧ ਨਹੀਂ ਮਿਲਦਾ, ਅੱਜ ਇੱਥੇ ਪਾਣੀ ਮੰਗਦਾ, ਲੱਸੀ ਦਿੰਦੇ, ਚਾਹ ਤੇ ਦੁੱਧ ਚੱਲ ਰਿਹਾ। ਕਿਹਨਾਂ ਦੀ ਕਿਰਪਾ ਤੁਹਾਡੀ? ਸੋ ਮੈਂ ਨਾ ਟਾਈਮ ਲਵਾਂ ਜ਼ਿਆਦਾ ਕਿ ਮੈਂ ਤਾਂ ਮੈਂ ਤਾਂ ਦਰਸ਼ਨ ਨਹੀਂ ਕਰ ਸੰਗਤ ਦੇ, ਜਿੱਥੇ ਸਾਡੇ ਪ੍ਰਧਾਨ ਸਾਹਿਬ ਜੀ ਸਾਡੀ ਜਥੇਬੰਦੀਆਂ ਸਾਡੀ ਡਿਊਟੀ ਲਾਉਣਗੀਆਂ ਤੇ ਦਾਸ ਤਨ ਮਨ ਧਨ ਨਾਲ ਸੇਵਾ ਕਰੇਗਾ। ਮੇਰੇ ਵੀਰ ਬੈਠੇ ਨੇ ਗੁਰੂ ਕੀ ਨਗਰੀ ਤੋਂ, ਕਹਿੰਦੇ ਬਾਬਾ ਲਾਭ ਸਿੰਘ ਸਾਡੇ ਗੇੜਾ ਮਾਰ ਤੇ ਗਰਾਈ ਲਿਆ, ਆਪੇ ਗੱਡੀਆਂ ਕਣਕ ਦੀਆਂ ਭੇਜ ਕੇ ਭੇਜਤੀਆਂ। ਬੋਲੋ ਜੀ ਸਤਨਾਮ ਸ਼੍ਰੀ। ਸੋ ਹੋਈਆਂ ਭੁੱਲਾਂ ਦੀ ਖਿਮਾ, ਤੁਹਾਡੀ ਜਿੱਤ ਹੈ, ਤੁਸੀਂ ਜਿੱਤੇ ਹੋਏ ਹੋ। ਜਿਹੜਾ ਇਹ ਮੋਦੀ ਹੈ, ਇਹ ਜਿਹੜੇ ਆ ਰਹੇ ਨੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਆਉਣਾ ਨੂੰ। ਇਹਨਾਂ ਨੇ ਕਿੱਲ ਕੱਢੇ, ਸਾਡੇ ਲੜਕਾ ਵਿਆਹ ਮੇਰਾ ਬਲਾਣੇ ਪਿੰਡ ਦੇ ਵਿੱਚ, ਗੋਲੀਆਂ ਮਾਰੀਆਂ ਟਾਇਰਾਂ ਦੇ ਵਿੱਚ। ਇਹ ਪਿਆਰੇ ਸੱਤਾ ਚ ਆਉਣਾ ਚਾਹੁੰਦੇ ਆ, ਦੇਖ ਲਓ ਕੀ ਹਾਲ ਹੋ ਰਿਹਾ। ਸੋ ਹੋਈਆਂ ਭੁੱਲਾਂ ਦੀ ਖਿਮਾ, ਜਿੱਥੇ ਵੀ ਸਾਡੀਆਂ ਜਥੇਬੰਦੀਆਂ ਬਾਬਾ ਜੀ ਵੱਲੋਂ ਵੀ ਜਿੱਥੇ ਵੀ ਡਿਊਟੀ ਲੱਗੇਗੀ, ਅਸੀਂ ਲੰਗਰ ਤੁਸੀਂ ਬਾਅਦ ਚ ਜਾਓਗੇ, ਲੰਗਰ ਪਹਿਲਾਂ ਅੱਗੇ ਹੋਣਗੇ। ਬੋਲੋ ਜੀ ਸਤਨਾਮ ਸ਼੍ਰੀ। ਹੋਈਆਂ ਭੁੱਲਾਂ ਦੀ ਖਿਮਾ। ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹਨਾਂ ਕੋਰਮਾਂ ਨੂੰ ਨਜ਼ਰ ਨਾ ਲੱਗ ਜੇ। ਜਿਹੜੇ ਕਹਿੰਦੇ ਸੀ ਮੋਰਚੇ ਚੱਲਣੇ ਨਾ, ਤਾਂ ਚਲਾ ਕੇ ਗੁਰੂ ਬਾਬੇ ਨੇ ਦਿਖਾਤੇ ਨੇ। ਹੋਈਆਂ ਭੁੱਲਾਂ ਦੀ ਖਿਮਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਇੱਕ ਜਕਾਰਾ ਛੱਡੀਏ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਬਾਬਾ ਲਾਭ ਸਿੰਘ ਜੀ। ਜਿਸ ਦਿਨ ਤੋਂ ਮੋਰਚਾ ਸ਼ੁਰੂ ਹੋਇਆ, ਉਸੇ ਦਿਨ ਤੋਂ ਹੀ ਲੰਗਰਾਂ ਦੀਆਂ ਸੇਵਾਵਾਂ ਨਿਭਾ ਰਹੇ ਨੇ। ਦੋਨਾਂ ਫੋਰਮਾਂ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਬਹੁਤ ਹੀ।